ਸੀਲ ਵਾਲੀ ਦੋਵੇਂ ਬੰਨੇ ਬਹਿ ਕੇ ਵਿਖਾ ਦੇਣੀ ਆਪਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਨਾਲ ਕੋਲ ਆਪਾਂ ਪਹੁੰਚ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਵਿਖਾਉਣੀ ਆ। ਜ਼ਿਆਦਾਤਰ ਹਰ ਵਾਰੀ ਵੀਰ ਜੀ ਹੁਣੀ ਇੱਕੋ ਹੀ ਗਾਂ ਵਿਖਾਉਂਦੇ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਮੇਰੀਆਂ ਭੈਣਾਂ ਭਰਾਵਾਂ, ਦੇਸਾਂ ਵਿਦੇਸਾਂ ਦੇ ਵਸਦਿਆਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਕਿਰਪਾ ਗੁਰੂ ਰਾਮਦਾਸ ਦੀ।
ਉਦਣ ਫਿਰ ਵੇਗੀ ਸੀ?
ਵੇਗੀ ਉਦਣ ਤੇ ਉਹ ਇਤਨਾ ਆਪਾਂ ਵੀਡੀਓ ਜੇ ਪਾਈ ਸੀ ਤੋਂ ਪਹਿਲਾਂ ਲੋਕਲ ਬੰਦਾ ਮੇਰੇ ਕੋ ਮਾਲ ਖੜਦਾ ਰਿਹਾ ਸੀ ਤੇ ਉਹਨੇ ਮੇਰਾ ਹੁਲੀਆ ਹੀ ਵੇਖ ਕੇ ਤੇ ਆਂਦਾ ਵੀ ਚੱਕ ਵਾਲਿਆਂ ਨੇ ਵੀਡੀਓ ਪਾਤੀ ਜੇ ਇਹ।
ਅੱਛਾ। ਅੱਛਾ ਅੱਛਾ। ਅੱਛਾ।
ਮੈਂ ਕਿਹਾ ਪਾਤੀ ਸ਼ੇਰਾ।
ਅੱਛਾ।
ਉਹਦਾ ਵੀ ਗਾਈ ਨਾ ਕਿਸੇ ਤੋਂ ਮੈਂ ਲੈ ਮੈਂ ਖੜਨੀ ਆ।
ਅੱਛਾ।
ਮੈਂ ਪੁੱਤ ਤੂੰ ਲੈ ਜਾ।
ਠੀਕ ਹੈ।
ਹਾਂਜੀ, ਬੜਾ ਫੋਨ ਆ ਮੈਨੂੰ।
ਫੋਨ ਤੇ ਬੜੇ ਆਏ ਹੋਣੇ ਉਦਣ।
ਮੈਂ ਬੱਤੀ ਹਜ਼ਾਰ ਰੇਟ ਪਾਇਆ ਆਪਾਂ ਤੇ ਆਖਿਆ ਮਾਨਤਾਨ ਇਕੱਤੀ ਹਜ਼ਾਰ ਦੀ ਦਿੱਤੀ ਆਪਾਂ।
ਅੱਛਾ। ਹਾਂਜੀ।
ਮੈਨੂੰ ਪੈਂਤੀ ਹਜ਼ਾਰ ਰੁਪਇਆ ਮੇਰੇ ਘਰ ਜ਼ੋਰ ਲੱਗ ਗਿਆ ਸੀ।
ਅੱਛਾ।
ਪਰ ਉਹ ਬੰਦਾ ਆਂਦਾ ਮੈਂ ਚਾਲੀ ਤੋਂ ਘੱਟ ਨਹੀਂ ਦੇਣੀ। ਮੈਂ ਪੁੱਤ ਚੀਜ਼ ਤੇਰੀ ਆ, ਮੇਰੇ ਲਈ ਚਾਲੀ ਦੀ ਵੇਚ, ਛੱਤੀ ਦੀ ਵੇਚ, ਮੁੜ ਕੇ ਮੈਂ ਆਪਾਂ ਦਖਲ ਨਹੀਂ, ਕਿਉਂਕਿ ਆਪਾਂ ਤੈਨੂੰ ਦੇ ਦਿੱਤੀ।
ਅੱਛਾ, ਉਹਨਾਂ ਠੀਕ ਹੈ। ਠੀਕ ਹੈ ਜੀ, ਠੀਕ।
ਹਾਂਜੀ,
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਜੀ ਸਰਦਾਰ ਅਮਰਜੀਤ ਸਿੰਘ ਮਾਨ ਹੈ ਜੀ, ਪਿੰਡ ਚੱਕੌਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਝੱਤਰ ਦੋ ਅਠਾਨਵੇਂ ਨੜਿਨਵੇਂ ਚਾਰ ਤੇਰਾਂ।
ਠੀਕ ਹੈ ਜੀ। ਤੇ ਅੱਜ ਇੱਕੋ ਹੀ ਆ ਜਿਹੜੀ ਆਹ ਵਾਲੀ ਕਾਫੀ ਖੂਬਸੂਰਤ ਵੈੜ ਹੈ, ਜਿਹੜੀ ਛੋਟਾ ਜਿਹਾ ਫੇਸ ਹੈ ਜਿਹੜਾ ਇਹਦਾ, ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ। ਕਿੰਨਵਾਂ ਸੂਆ ਜੇ ਇਹਦਾ?
ਇਹ ਜੀ ਦੂਜਾ ਸੂਆ ਵਹਿੜ ਆ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਸੂਈ ਨੂੰ ਉਹਦਾ ਬੱਚਾ ਜੀ ਆ ਵਿਖਾਲ ਦਿਓ ਤੁਸੀਂ।
ਅੱਛਾ, ਆਹ ਬੱਚਾ ਜਿਹੜਾ ਇਹਦੇ ਮਗਰ ਕਿੰਨੇ ਕੁ ਦਿਨਾਂ ਦਾ ਹੋਊਗਾ?
ਹਾਂਜੀ, ਇਹ ਜੀ ਸਤਾਰਾਂ ਅਠਾਰਾਂ ਦਿਨ ਹੋ ਗਏ ਨੇ ਸੂਈ ਨੂੰ, ਅਠਾਰਾਂ ਦਿਨ।
ਸਤਾਰਾਂ ਅਠਾਰਾਂ ਦਿਨ ਹੋ ਗਏ ਆ।
ਹਾਂਜੀ, ਦੁੱਧ ਮੌਕੇ ਤੇ ਇਹਦਾ ਜੀ ਪੰਦਰਾਂ ਲੀਟਰ ਮੈਂ ਮਿਣ ਕੇ ਦਊਂ, ਭਾਵੇਂ ਮੇਰੇ ਕੋਲ ਚਾਰ ਦਿਨ ਕੋਈ ਚੋਵੇ।
ਤੇ ਦੁੱਧ ਕਿੰਨਾ ਮੌਕੇ ਤੇ ਤਿਆਰ? ਅੱਛਾ। ਅੱਛਾ, ਠੀਕ ਹੈ।
ਹਾਂਜੀ, ਹਾਂ ਹਾਂ, ਰਮਾ ਤੈਨੂੰ ਪਤਾ ਇੰਨਾ ਚਿਰ ਹੋ ਗਿਆ ਤੈਨੂੰ ਮੈਨੂੰ ਜਨਵਰੀ ਤੈਨੂੰ ਪੰਜ ਸਾਲ ਹੋ ਜਾਣੇ ਮੇਰੇ ਕੋਲ ਆਉਂਦੇ ਨੂੰ।
ਪੰਦਰਾਂ ਲੀਟਰ ਘਰੋਂ ਦੁੱਧ ਮਿਹਨਤੀ ਕਰਾ ਦੋਗੇ ਇਹਦਾ? ਠੀਕ ਹੈ ਜੀ।
ਕਦੀ ਪੁੱਛਿਆ ਕਦੀ ਆਪਣੇ ਦੁੱਧ ਦਾ ਇੱਕ ਇੱਕ ਕਿਲੋ ਦਾ ਵੀ ਨਿਕਲਿਆ ਹੋਵੇ ਕਿ ਨਿਕਲਿਆ ਗਲਾਸ ਮੈਨੂੰ ਪਹਿਲਾਂ?
ਠੀਕ ਹੈ। ਨਹੀਂ ਚਲੋ ਅਜੇ ਤੱਕ ਤੇ ਨਹੀਂ ਨਿਕਲਿਆ ਤੇ ਅਸੀਂ ਉਮੀਦ ਕਰਦੇ ਹਾਂ ਕਿਤੇ ਗਾਂਹ ਵੀ ਨਾ ਨਿਕਲੇ।
ਆਹ, ਨਹੀਂ ਹੋਊ ਵੀ ਨਹੀਂ ਜੀ।
ਠੀਕ ਹੈ, ਚਲੋ ਫਿਰ ਖੋਲੀਏ ਹਾਂ, ਤੋਰੀਏ ਕਰੀ ਨੂੰ।
ਹਾਂਜੀ,
ਬਾਕੀ ਥੱਲਿਆਂ ਬੜੀ ਖੂਬਸੂਰਤ ਤਿਆਰ ਹੋਈ ਹੈ। ਦੁੱਧ ਮੌਕੇ ਤੇ ਇਹਦੇ ਕੋਲ ਪੰਦਰਾਂ ਲੀਟਰ ਜਿਹੜਾ ਤਿਆਰ ਦੱਸਦੇ। ਉਸ ਤਰ੍ਹਾਂ ਵੀ ਜਿਹੜਾ ਕੱਦ ਕਾਠ ਚੰਗਾ। ਲੈ ਜਾ ਵੀਰ ਜੀ। ਆਹ ਦੇਖ ਸਕਦੇ ਜੀ।
ਆਹ ਬੱਚਾ ਜਿਹੜਾ ਇਹਦਾ,
ਇੱਧਰ ਬੜਾ ਥੱਲੇ
ਤੇ ਆਹ ਦੇਖ ਸਕਦੇ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ।
ਦੋ ਨੰਬਰ ਬਾਜੀ
ਆਹ ਦੇਖ ਸਕਦੇ ਜੀ,
ਓਏ ਮੰਗਣ
ਕੋਈ ਰੱਸੀ ਪਾਉਣ ਦੀ ਲੋੜ ਨਹੀਂ ਤੇ ਕੋਈ ਕੁਝ ਨਹੀਂ, ਬਿਲਕੁਲ ਸਾਫ਼ ਧਾਰ ਆ ਜਿਹੜੀ। ਠੀਕ ਹੈ ਜੀ, ਭਾਵੇਂ ਦੋਵੇਂ ਬੰਨੇ ਬਹਿ ਜਾਓ, ਕੋਈ ਗੱਲ ਹੀ ਨਹੀਂ ਹੈ।
ਵੇਖੋ ਖਾ ਲੈਂਦੇ
ਬਾਕੀ ਆਹ ਦੇਖ ਸਕਦੇ, ਠੰਡੀ ਸੀਲ ਜਿਹੜੀ ਪੂਰੀ ਆ। ਬੰਨ ਦਿਓ ਜੀ ਫਿਰ ਇਹਨਾਂ ਇੱਕ ਵਾਰੀ, ਭਾਵੇਂ ਦੋ ਪਾਸੇ ਬੈਠੇ ਰਹੋ ਭਾਵੇਂ ਇੱਕ ਪਾਸੇ, ਜਿੱਥੇ ਇੱਕ ਵਾਰੀ ਖਲੋ ਗਈ ਬਸ ਉੱਥੇ ਹੀ ਖਲੋ ਗਈ।
ਰਸਤਾ ਉਹ ਸਹੀ ਹੈ।
ਠੰਡੀ ਸੀਲ ਫਿਰ ਪੂਰੀ ਆ ਨਾ ਇਹ ਵੀ।
ਇਹ ਕਰਕੇ ਆਪਣਾ ਲਿਆਉਣੀ ਪੈਂਦੀ ਸ਼ਰਾ ਵੀ ਠੰਡੀ ਸੀਲ ਦਾ ਕੋਈ ਸਾਡੀ ਨੌ ਧੀ ਭੈਣ ਬਹਿ ਕੇ ਅਰਮਾਨ ਨਾਲ ਚੋ ਕੇ ਦੁੱਧ ਬਾਲਟੀ ਆਪਣੇ ਘਰ ਕਰ ਸਕਦਾ।
ਅੱਛਾ, ਰਮਾਨ ਨਾਲ ਪੀੜੀ ਤੇ ਬਹੁਤ।
ਹਾਂ, ਉਹਨੂੰ ਸਿਰਫ ਇੱਕ ਬਾਲਟੀ ਤੇ ਪਾਣੀ ਲਿਆਉਣ ਦੀ ਲੋੜ ਹੈ, ਰੱਸੀ ਰੁੱਸੀ ਦੀ ਕੋਈ ਚੀਜ਼ ਦੀ ਲੋੜ ਨਹੀਂ ਲਿਆਉਣ ਦੀ।
ਅੱਛਾ, ਠੀਕ
ਹਾਂਜੀ, ਬਿਨਾਂ ਸ਼ੱਕ ਫੱਟੀ ਪੀੜੀ ਆਪਣੀ ਡਾਹ ਕੇ ਮੇਰੀ ਗਾਂ ਇੱਕ ਘੰਟੇ ਤੱਕ ਹਿੱਲ ਜਾਏ ਤੇ ਮੈਂ ਸਾਰੇ ਪੈਸੇ ਵਾਪਸ ਦਊਂ।
ਠੀਕ ਹੈ। ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਤੇ ਇਹਨਾਂ ਚੀਜ਼ਾਂ ਦਾ ਕੋਈ ਦੇ ਨਹੀਂ ਸਕਦਾ ਜਿਹੋ ਜਿਹੀ ਸੋਹਣੀ ਤੇ ਸੁਨੱਖੀ ਹੈ, ਬਰੀਡ ਆ ਪੂਰੀ।
ਹਾਂਜੀ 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 ਸੋਹਣੀ ਵੈੜ ਆ, ਚਲੋ ਹਨਾ।
ਹਾਂਜੀ, ਬਾਕੀ ਫਿਰ ਵੀ ਆਪਾਂ ਜਾਇਜ਼ ਮੁੱਲ ਕਰਨਾ, ਕੋਈ ਆਪਾਂ ਸ਼ੁਰੂ ਤੋਂ ਹੀ ਆਪਾਂ ਆਂਦੇ ਨੇ ਵੀ ਜਾਇਜ਼ ਮੁੱਲ ਤੇ ਜਾਇਜ਼ ਹੀ ਆਪਾਂ ਕਰਦੇ ਹਾਂ।
ਠੀਕ ਹੈ।
ਹਾਂਜੀ,
ਕਿੰਨਾ ਰੱਖੀਏ ਫਿਰ?
ਜਿੰਨਾ ਕਹਿ ਰੱਖ ਦਿੰਦੇ ਤੇਰੇ ਹਿਸਾਬ ਨਾਲ ਕਿੰਨੇ ਰੱਖੀਏ, ਜਾਇਜ਼ ਕਰ ਦਈਏ ਬਤਾਲੀ ਹਜ਼ਾਰ ਰੁਪਈਆ ਜੀ।
ਕਰ ਦਈਏ ਜੇ ਜਾਇਜ਼ ਜਿਹਾ ਕਰ ਦਈਏ ਫਿਰ। ਹਾਂਜੀ, ਬਤਾਲੀ ਹਜ਼ਾਰ ਵਿੱਚੋਂ ਕੋਈ ਛੋਟ ਕਰ ਦਈਏ ਹੋਰ।
ਹਾਂਜੀ, ਹਜ਼ਾਰ ਰੁਪਈਆ ਕਰ ਦਿੰਦੇ ਜੀ।
ਅੱਛਾ, ਇਕਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਹੋਰ ਵੀ ਕੋਈ ਦੂਰੋਂ ਨੇੜੇ ਆਊ ਭੈਣ ਭਰਾ ਨੂੰ ਕਿਰਾਇਆ ਮਹਿਸੂਸ ਹੋ, ਤੈਨੂੰ ਹਰ ਵਾਰ ਮੈਂ ਕਹਿਣਾ, ਜਿਸ ਤਰ੍ਹਾਂ ਪਹਿਲਾਂ ਬੱਤੀ ਦੀ ਕਹਿ ਕੇ ਤੇ ਇਕੱਤੀ ਦਿੱਤੀ ਸੀ ਆਪਾਂ ਨੂੰ, ਉਹਦਾ ਕਿਰਾਇਆ ਅੱਧਾ ਆਪਾਂ ਮੰਡਾ ਲਿਆ ਸੀ, ਉਹਦੀ ਵੀ ਆਪਾਂ ਕੋਲ ਗੁੰਜਾਇਸ਼ ਹੁੰਦੀ।
ਠੀਕ ਹੈ। ਅੱਛਾ, ਹਾਂਜੀ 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 ਠੀਕ ਹੈ। ਅੱਛਾ, ਥੋੜ੍ਹੀ ਬਹੁਤੀ ਗੁੰਜਾਇਸ਼ ਮੌਕੇ ਤੇ ਨਿਕਲ ਜੂਗੀ।
ਹਾਂਜੀ, ਹੁੰਦੀ ਜੀ, ਨਿਕਲ ਜੀ।
ਚਲੋ ਕੋਈ ਫੋਨ ਲਾਵੇ ਮੌਕੇ ਤੇ ਹਨਾ, ਮਾਨਤਾ ਨਾ ਹੋ ਜਾਵੇ ਥੋੜ੍ਹਾ ਪਤਾ।
ਹਾਂਜੀ ਹਾਂਜੀ, ਹੋ ਜੂ, ਪੂਰਾ ਕਰਾਂਗੇ ਜੀ।
ਠੀਕ ਹੈ, ਬਾਕੀ ਇਹ ਹੈ ਕਿ ਸੂਈ ਸਵਾਈ ਆ, ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਹਨਾ।
ਹਾਂਜੀ, ਮੈਂ ਨਾ ਕੋ ਮੈਂ ਪੂਰੀ ਤਸੱਲੀ ਕਰਕੇ ਫੇਰ ਮੈਂ ਘਲਾਊਂਗਾ।
ਠੀਕ ਹੈ।
ਬਹੁਤੀ ਗੱਲ ਤੇ ਕੋਈ ਸਾਈ ਵੱਧ ਜਿਹੜਾ ਪੰਜ ਜਾਂ ਦਸ ਹਜ਼ਾਰ ਪਾ ਜੇ ਮੇਰੇ ਨੇੜੇ ਹੋਊ ਤੇ ਮੈਂ ਮੁੰਡਾ ਨਾਲ ਘਲਾ ਕੇ ਤੇ ਉਹਦੇ ਘਰ ਚੋਂ ਆ ਕੇ ਦੇ ਕੇ ਆਊਂਗਾ, ਪਰ ਦੂਰ ਨਹੀਂ ਕੋਲ ਤੈਨੂੰ ਪਤਾ ਸਾਡਾ ਮਾਲ ਡੰਗਰ ਬੜਾ, ਮੁੜ ਕੇ ਮੇਰੇ ਕੋਲ ਸਾਂਭਿਆ ਨਹੀਂ ਜਾਂਦਾ ਇਹਨੇ ਘਲਾਇਆ।
ਅੱਛਾ, ਠੀਕ ਹੈ ਜੀ। ਹਾਂਜੀ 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 ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਸੂਈ ਸਵਾਈ ਆ, ਇੱਥੇ ਆਓ, ਆਪਣੀ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।